ਸਾਲ ਦੋ ਹਜ਼ਾਰ ਪੱਚੀ ਖਤਮ ਹੋਣ ਵਾਲਾ ਹੈ ਤੇ ਹੁਣ ਦੋ ਨਵਾਂ ਸਾਲ ਆਉਣ ਵਾਲਾ ਹੈ, ਲੇਕਿਨ ਦੋ ਹਜ਼ਾਰ ਪੱਚੀ ਕਿਸਾਨਾਂ ਲਈ ਬਹੁਤ ਹੀ ਭਾਰੀ ਲਿਆ। ਕਿਸਾਨ ਜੋ ਸੀਗੇ ਪਿਛਲੇ ਦੋ ਸਾਲ ਤੋਂ ਜਿਹੜੇ ਲਗਾਤਾਰ ਐਮਐਸਪੀ ਦੀ ਗਾਰੰਟੀ ਨੂੰ ਲੈ ਕੇ ਜਿਹੜਾ ਸੀਗਾ ਸੜਕਾਂ ਤੇ ਸੀਗੇ, ਅੰਦੋਲਨ ਕਰ ਰਹੇ ਸੀ। ਦੋ ਹਜ਼ਾਰ ਪੱਚੀ ਵੀ ਕਿਸਾਨਾਂ ਲਈ ਕੁਝ ਖਾਸ ਨਹੀਂ ਰਿਹਾ, ਕਿਉਂਕਿ ਕਿਸਾਨ ਵੱਲੋਂ ਲਗਾਤਾਰ ਜਿਹੜਾ ਸੀਗਾ ਵਿਰੋਧ ਕੀਤਾ ਜਾ ਰਿਹਾ ਸੀ, ਲਗਾਤਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਹੀ ਕਿਸਾਨਾਂ ਦੇ ਪੁਲਿਸ ਦੇ ਵਿਚਕਾਰ ਜੋ ਜਿਹੜੇ ਝੜਪ ਦੀਆਂ ਕਈ ਤਸਵੀਰਾਂ ਜਿਹੜੀਆਂ ਸੀਗੀਆਂ ਦੋ ਹਜ਼ਾਰ ਪੱਚੀ 'ਚ ਵੇਖਣ ਨੂੰ ਮਿਲੀ, ਜਿੱਥੇ ਸਾਫ਼ ਤੌਰ ਤੇ ਕਿਸਾਨਾਂ ਦੇ ਨਾਲ ਤਸ਼ੱਦਦ ਹੋਈ ਤੇ ਸਾਫ਼ ਤੌਰ ਤੇ ਵੱਡੀ ਝੜਪ, ਵੱਡੀ ਲੜਾਈ ਜਿਹੜੀ ਸੀਗੀ, ਲਾਠੀ ਚਾਰਜ ਵਰਗੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹ ਕਿਸਾਨਾਂ ਦੇ ਨਾਲ ਹੁੰਦੀਆਂ ਦੋ ਹਜ਼ਾਰ ਪੱਚੀ 'ਚ ਨਜ਼ਰ ਆਈਆਂ। ਇਸ ਵੀਡੀਓ 'ਚ ਆਪਾਂ ਇਹੀ ਗੱਲ ਕਰਾਂਗੇ। ਜੇ ਗੱਲ ਕਰੀਏ ਤੇਰਾਂ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਿਹੜੇ ਸੀਗੇ ਕਿਸਾਨ ਜਿਹੜੇ ਹੈਗੇ ਧਰਨੇ ਤੇ ਬੈਠੇ ਹੋਏ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਲਗਾਤਾਰ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਸੀਗਾ ਮਾਰਚ ਕੀਤਾ ਜਾ ਰਿਹਾ ਸੀ, ਪ੍ਰਦਰਸ਼ਨ ਕੀਤਾ ਜਾ ਰਿਹਾ ਸੀਗਾ ਤੇ ਲਗਾਤਾਰ ਜਿਹੜਾ ਸੀਗਾ ਕਿਸਾਨ ਉੱਥੇ ਬੈਠ ਕੇ ਪ੍ਰਦਰਸ਼ਨ ਕਰ ਰਹੇ ਸੀਗੇ ਤੇ ਇਸੇ ਵੱਲ ਰੋਕਣ ਲਈ ਜਿਹੜੇ ਸੀਗੇ ਪੁਲਿਸ ਨਾਲ ਟਕਰਾਅ ਦੀ ਕਾਫੀ ਤਸਵੀਰਾਂ ਜਿਹੜੀ ਸੀਗੀਆਂ ਦੋ ਹਜ਼ਾਰ ਪੱਚੀ ਚ ਸਾਹਮਣੇ ਹੈ। ਜੋ ਐਮਐਸਪੀ ਦੀ ਗਾਰੰਟੀ ਲੜਾਈ ਲੜਾਈ ਜਿਹੜੀ ਸੀਗੀ ਸਰਕਾਰ ਦੇ ਨਾਲ, ਕੇਂਦਰ ਦੇ ਨਾਲ ਜਿਹੜੀ ਸੀਗੀ ਕਿਸਾਨਾਂ ਦੀ ਚੱਲ ਰਹੀ ਸੀ ਤੇ ਇਸੇ ਦੌਰਾਨ ਦੋ ਹਜ਼ਾਰ ਚੌਵੀ ਦੀ ਜੇ ਮੈਂ ਆਖਰ ਦੀ ਗੱਲ ਕਰਾਂ ਤੇ ਪੱਚੀ ਸ਼ੁਰੂ ਹੋਣ ਤੋਂ ਪਹਿਲੇ ਜਿਹੜੇ ਡੱਲੇਵਾਲ ਸੀਗੇ, jagjit singh dalewal ਜਿਹੜੇ ਨੇ ਕਿਸਾਨ ਆਗੂ, ਉਹਨਾਂ ਵੱਲੋਂ ਮਰਨ ਵਰਤ ਸ਼ੁਰੂ ਕੀਤਾ ਗਿਆ ਤੇ ਇੱਕੀ ਦਸੰਬਰ ਤੋਂ ਕਿਸਾਨ ਆਗੂ ਡੱਲੇਵਾਲ ਜਿਹੜੇ ਸੀਗੇ ਮਰਨ ਵਰਤ ਤੇ ਬੈਠ ਗਏ ਤੇ ਦੋ ਹਜ਼ਾਰ ਚੌਵੀ ਚ ਖਨੌਰੀ ਮੋਰਚੇ ਤੇ ਤੇ ਉਸ ਤੋਂ ਬਾਅਦ ਹੀ ਧੀਰੇ ਧੀਰੇ ਜਿਹੜੇ ਸੀਗੇ ਡੱਲੇਵਾਲ ਦੀ ਹਾਲਤ ਜਿਹੜੀ ਸੀਗੀ ਨਾਜ਼ੁਕ ਹੋਣ ਲੱਗੀ ਤੇ ਵੱਡੇ ਸਵਾਲ ਜਿਹੜੇ ਸੀਗੇ ਆਮ ਆਦਮੀ ਪਾਰਟੀ ਤੇ ਵੀ ਖੜੇ ਹੋ ਰਹੇ ਸੀਗੇ, ਕਿਉਂਕਿ ਕਿਹਾ ਕਿ ਇੱਕ ਆਮ ਸਰਕਾਰ ਵੀ ਜਿਹੜੀ ਹੈਗੀ ਕੁਝ ਨਹੀਂ ਕਰ ਰਹੀ। ਇਸ ਦੌਰਾਨ ਹੀ ਕਿਸਾਨਾਂ 'ਚ ਜਿਹੜੇ ਸੀਗੇ ਗਾਇਕ ਦਿਲਜੀਤ ਦੋਸਾਂਝ ਦੇ ਖਿਲਾਫ ਵੀ ਜਿਹੜੇ ਸੀਗੇ ਵਿਰੋਧ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪਾਸੇ ਮਰਨ ਵਰਤ ਤੇ ਡੱਲੇਵਾਲ, jagjit singh dalewal ਬੈਠੇ ਸੀ, ਕਿਸਾਨ ਮੋਰਚੇ ਤੇ ਬੈਠੇ ਸੀ ਤੇ ਉਸੇ ਦੌਰਾਨ ਜਿਹੜਾ ਸੀਗਾ ਦਿਲਜੀਤ ਦੋਸਾਂਝ ਵੱਲੋਂ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ 'ਚ ਪੀਐਮ ਮੋਦੀ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤੇ ਜਦੋਂ ਉਹਨਾਂ ਨੇ ਮੋਦੀ ਦੇ ਨਾਲ ਮੁਲਾਕਾਤ ਕੀਤੀ ਉਸ ਨੂੰ ਲੈ ਕੇ ਵੀ ਜਿਹੜਾ ਕਿਸਾਨਾਂ 'ਚ ਰੋਸ ਵੇਖਣ ਨੂੰ ਮਿਲਿਆ। ਉਸ ਤੋਂ ਬਾਅਦ ਜਿਹੜੇ joginder singh ugrahan ਨੇ ਐਸਕੇਐਮ ਦੇ, ਉਹ ਵੀ jagjit singh dalewal ਦੇ ਹੱਕ 'ਚ ਖੜੇ ਹੋਏ, ਉਹ ਵੀ ਡੱਲੇਵਾਲ ਦੇ ਹੱਕ 'ਚ ਆਏ, ਕਿਸਾਨਾਂ ਦੇ ਨਾਲ ਆਏ ਤੇ ਇਸ ਦੇ ਨਾਲ ਹੀ ਡੱਲੇਵਾਲ ਦੇ ਨਾਲ ਇੱਕ ਸੌ ਇੱਕ ਹੋਰ ਕਿਸਾਨਾਂ ਨੇ ਵੀ ਮਰਨ ਵਰਤ ਸ਼ੁਰੂ ਕਰ ਦਿੱਤਾ, ਯਾਨੀ ਕਿ jagjit singh dalewal ਦੇ ਨਾਲ ਇੱਕ ਸੌ ਇੱਕ ਕਿਸਾਨ ਜਿਹੜੇ ਸੀਗੇ ਉਹ ਵੀ ਮਰਨ ਵਰਤ ਤੋਂ ਬੈਠ ਗਏ। ਉਸ ਤੋਂ ਬਾਅਦ ਲਗਾਤਾਰ ਸਿਆਸੀ ਲੀਡਰ jagjit singh dalewal ਕੋਲ ਪਹੁੰਚੇ, ਉਹਨਾਂ ਨਾਲ ਮੁਲਾਕਾਤ ਕੀਤੀ, ਉਹਨਾਂ ਨੂੰ ਲਗਾਤਾਰ ਕੋਸ਼ਿਸ਼ ਕਰਦੇ ਰਹੇ ਕਿ ਮਰਨ ਵਰਤ ਖਤਮ ਕਰ ਦਿੱਤਾ ਜਾਵੇ, ਲੇਕਿਨ ਉਹਨਾਂ ਨੇ ਮਰਨ ਵਰਤ ਨਹੀਂ ਖਤਮ ਕੀਤਾ। ਉਸ ਤੋਂ ਬਾਅਦ ਕੇਂਦਰ ਵੱਲੋਂ ਜਿਹੜਾ ਸੀਗਾ ਮੀਟਿੰਗ ਦਾ ਪ੍ਰਸਤਾਵ ਦਿੱਤਾ ਗਿਆ, ਚੌਦਾਂ ਫਰਵਰੀ ਨੂੰ ਮੀਟਿੰਗ ਵੀ ਹੋਈ, ਲੇਕਿਨ ਉਸ 'ਚ ਵੀ ਕੁਝ ਖਾਸ ਨਿਕਲ ਕੇ ਨਹੀਂ ਆਇਆ। ਤਾਂ ਫਿਰ ਉਸ ਤੋਂ ਬਾਅਦ ਛੱਬੀ ਜਨਵਰੀ ਨੂੰ ਕਿਸਾਨਾਂ ਵੱਲੋਂ ਜਿਹੜਾ ਸੀਗਾ ਟਰੈਕਟਰ ਮਾਰਚ ਕਰਕੇ ਪੰਜਾਬ 'ਚ ਸੜਕਾਂ ਰੋਕੇ ਗਏ, ਵੱਖ-ਵੱਖ ਥਾਵਾਂ ਤੇ ਟਰੈਕਟਰ ਮਾਰਚ ਕੀਤਾ ਗਿਆ। ਉਸ ਤੋਂ ਬਾਅਦ ਵੀ ਇੱਕ ਮੀਟਿੰਗ ਹੁੰਦੀ ਹੈ, ਲੇਕਿਨ ਉਸ 'ਚ ਵੀ ਕੋਈ ਸਮੀਕਰਨ ਜਿਹੜਾ ਸੀਗਾ ਜਾਂ ਕੁਝ ਕਿਸਾਨਾਂ ਦੇ ਹੱਕ 'ਚ ਕਿਸਾਨਾਂ ਨੂੰ ਨਹੀਂ ਨਜ਼ਰ ਆਉਂਦਾ ਤੇ ਲਗਾਤਾਰ ਜਿਹੜਾ ਸੀਗਾ ਕੇਂਦਰ ਦਾ, ਭਗਵੰਤ ਸਰਕਾਰ ਦਾ ਵੀ ਕਿਸਾਨਾਂ ਵੱਲੋਂ ਜਿਹੜਾ ਸੀਗਾ ਵਿਰੋਧ ਵੇਖਣ ਨੂੰ ਮਿਲਿਆ। ਉਸ ਤੋਂ ਬਾਅਦ ਇੱਕ ਮੀਟਿੰਗ ਭਗਵੰਤ ਮਾਨ ਦੇ ਨਾਲ ਵੀ ਕਿਸਾਨਾਂ ਦੀ ਹੋਈ, ਜਿਸ 'ਚ ਭਗਵੰਤ ਮਾਨ ਜੋ ਸੀਗੇ ਗੁੱਸੇ 'ਚ ਵਾਕਆਊਟ ਕਰ ਗਏ ਸੀਗੇ। ਮੁੱਖ ਮੰਤਰੀ ਭਗਵੰਤ ਮਾਨ ਮੀਟਿੰਗ 'ਚ ਗੁੱਸੇ 'ਚ ਉੱਠ ਕੇ ਚਲੇ ਗਏ ਸੀ, ਜਿਸ ਤੋਂ ਬਾਅਦ ਵੱਡਾ ਜਿਹੜਾ ਵਿਰੋਧ ਸੀਗਾ ਕਿਸਾਨਾਂ 'ਚ ਵੇਖਣ ਨੂੰ ਮਿਲਿਆ। ਲਗਾਤਾਰ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਸੀਗਾ ਉਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਕਿਸਾਨਾਂ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਰੇਲ ਰੋਕੋ ਅੰਦੋਲਨ ਹੋਏ, ਸੜਕਾਂ ਜਾਮ ਕਰਨਾ, ਇਸ ਤਰ੍ਹਾਂ ਦੀ ਵੱਡੀਆਂ ਤਸਵੀਰਾਂ ਜਿਹੜਾ ਸੀਗਾ ਕਿਸਾਨਾਂ ਵੱਲੋਂ ਵੇਖਣ ਨੂੰ ਮਿਲੀਆਂ। ਤੇ ਇਸੇ ਦੌਰਾਨ ਜਿਹੜਾ ਸੀਗਾ ਜਦੋਂ ਪੁਲਿਸ ਕਿਸਾਨਾਂ ਨੂੰ ਰੋਕਣ ਪਹੁੰਚੀ ਤੇ ਵੱਡੀ ਝੜਪ ਜਿਹੜੀ ਸੀਗੀ ਜਿਹੜੀ ਤਸਵੀਰਾਂ ਵੇਖਣ ਨੂੰ ਮਿਲੀ। ਇਸੇ ਦੌਰਾਨ ਜਿਹੜੇ ਸੀਗੇ ਕਿਸਾਨਾਂ ਦੀ ਗ੍ਰਿਫਤਾਰੀਆਂ ਵੀ ਹੋਈ। ਬਲਬੀਰ ਸਿੰਘ ਰਾਜੇਵਾਲ ਹੁਣ ਉਹਨਾਂ ਨੂੰ ਵੀ ਸਰਕਾਰ ਵੱਲੋਂ ਜਿਹੜਾ ਹਿਰਾਸਤ 'ਚ ਲਿਆ ਗਿਆ, ਕਿਉਂਕਿ ਜਦੋਂ ਕਿਸਾਨ ਵਿਰੋਧ ਕਰ ਰਹੇ ਸੀਗੇ ਭਗਵੰਤ ਸਰਕਾਰ ਨੇ ਫਿਰ ਐਕਸ਼ਨ ਲੈਂਦੇ ਜਿਹੜਾ ਸੀਗਾ ਉਗਰਾਹਾਂ ਨੂੰ ਵੀ ਜਿਹੜੇ ਸੀਗੇ ਜਿਹੜੇ ਉਗਰਾਹਾਂ ਨੇ ਕਿਸਾਨ ਆਗੂ ਉਹਨਾਂ ਨੂੰ ਵੀ ਜਿਹੜਾ ਸੀਗਾ ਗ੍ਰਿਫਤਾਰੀ ਜਿਹੜੀ ਸੀਗਾ ਉਹਨਾਂ ਦਾ ਕੀਤੀ ਗਈ। ਯਾਨੀ ਕਿ ਇਸ ਤਰ੍ਹਾਂ ਦਾ ਜਿਹੜਾ ਵੱਡਾ ਐਕਸ਼ਨ ਸੀਗਾ ਸਾਫ਼ ਤੌਰ ਤੇ ਪੰਜਾਬ ਸਰਕਾਰ ਦਾ ਕਿਸਾਨਾਂ ਦੇ ਤੇ ਪੰਜਾਬ ਪੁਲਿਸ ਦਾ ਕਿਸਾਨਾਂ ਤੇ ਵੇਖਣ ਨੂੰ ਮਿਲਿਆ, ਜਿਸ ਤੋਂ ਸਾਫ਼ ਤੌਰ ਤੇ ਧੱਕਾ ਮੁੱਕੀ ਹੋਵੇ, ਕਿਸਾਨਾਂ ਨੂੰ ਚੁੱਕ ਕੇ ਲੈ ਜਾਣਾ, ਡਿਟੇਨ ਕਰ ਲੈਣਾ, ਇਸ ਤਰ੍ਹਾਂ ਦੇ ਤਸਵੀਰਾਂ ਦੋ ਹਜ਼ਾਰ ਪੱਚੀ ਚੋਂ ਵੇਖਣ ਨੂੰ ਮਿਲਿਆ। ਗਿਆਰਾਂ ਮਾਰਚ ਨੂੰ ਵੀ ਗੁਰਦਾਸਪੁਰ ਚ ਕਿਸਾਨ ਤੇ ਪੁਲਿਸ ਦਾ ਵੱਡਾ ਟਕਰਾਅ, ਜਿਸ ਦੀਆਂ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਜਿਸ 'ਚ ਡੱਲੇਵਾਲ ਜਿਹੜੇ ਸੀਗੇ jagjit singh dalewal, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤੇ ਗ੍ਰਿਫਤਾਰੀ ਤੋਂ ਬਾਅਦ ਹੀ ਕਿਸਾਨ ਰੋਸ ਚ ਆ ਗਏ ਤੇ ਕਿਸਾਨਾਂ ਵੱਲੋਂ ਵੱਡਾ ਰੋਸ ਜਿਹੜਾ ਸੀਗਾ ਭਗਵੰਤ ਸਰਕਾਰ ਦਾ ਜਤਾਇਆ ਗਿਆ। ਭਗਵੰਤ ਪੰਜਾਬ ਪੁਲਿਸ ਦੇ ਖਿਲਾਫ ਜਿਹੜਾ ਸੀਗਾ ਕਿਸਾਨਾਂ ਦਾ ਰੋਸ ਵੇਖਣ ਨੂੰ ਮਿਲਿਆ। jagjit singh dalewal ਹੁਣ ਸਰਵਨ ਪੰਧੇਰ ਨੂੰ, ਇਹਨਾਂ ਨੂੰ ਫਿਰ ਜਿਹੜਾ ਗ੍ਰਿਫਤਾਰ ਕਰਕੇ ਇੱਕ ਟ੍ਰੇਨਿੰਗ ਸੈਂਟਰ 'ਚ ਜਿਹੜਾ ਸੀਗਾ ਰੱਖ ਦਿੱਤਾ ਗਿਆ। ਉਸ ਤੋਂ ਬਾਅਦ ਪੰਜਾਬ 'ਚ ਜਿਹੜਾ ਮਾਹੌਲ ਸੀ ਪੂਰੀ ਤਰ੍ਹਾਂ ਖਰਾਬ ਹੋ ਗਿਆ ਤੇ ਇਸ ਤੋਂ ਬਾਅਦ ਇਹ ਜਿਹੜਾ ਪੁਲਿਸ ਤੇ ਕਿਸਾਨ ਜਿਹੜੇ ਸੀਗੇ ਆਮੋ ਸਾਹਮਣੇ ਹੋ ਗਏ। ਇਸ ਤੋਂ ਬਾਅਦ ਹੀ ਪੰਜਾਬ ਪੁਲਿਸ ਵੱਲੋਂ ਇੱਕ ਵੱਡਾ ਹੋਰ ਐਕਸ਼ਨ ਨੂੰ ਦੇਖਣ ਨੂੰ ਮਿਲਿਆ। ਉੱਨੀ ਮਾਰਚ ਨੂੰ ਪੁਲਿਸ ਵੱਲੋਂ ਜਿਹੜਾ ਸੀਗਾ ਸ਼ੰਭੂ ਮੋਰਚਾ ਜਿਹੜਾ ਸੀਗਾ ਪੂਰੀ ਤਰ੍ਹਾਂ ਤੋੜ ਦਿੱਤਾ ਗਿਆ ਤੇ ਪੱਖੇ ਜਿਹੜੇ ਲੱਗੇ ਸੀ, ਯਾਨੀ ਕਿ ਪੂਰਾ ਜਿਹੜਾ ਕਿਸਾਨਾਂ ਦਾ ਮੋਰਚਾ ਇੰਨੇ ਟਾਈਮ ਤੋਂ ਸ਼ੰਭੂ ਤੇ ਲੱਗਾ ਹੋਇਆ ਸੀ ਉਸ ਨੂੰ ਤਹਿਸ ਨਹਿਸ ਪੰਜਾਬ ਪੁਲਿਸ ਨੇ ਕਰਤਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਪੱਖੇ ਉਤਾਰਤੇ, ਕਿਸਾਨਾਂ ਦਾ ਜਿੰਨਾ ਸਮਾਨ ਪਿਆ ਸੀ ਉਸ ਦੇ ਨਾਲ ਪੰਜਾਬ ਪੁਲਿਸ ਨੇ ਭੰਨਤੋੜ ਕੀਤੀ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਦੋ ਹਜ਼ਾਰ ਪੱਚੀ 'ਚ ਵੱਡੀਆਂ ਦੇਖਣ ਨੂੰ ਮਿਲੀਆਂ, ਜੋ ਪੰਜਾਬ ਪੁਲਿਸ ਤੇ ਕਿਸਾਨਾਂ ਦੇ ਵਿੱਚ ਜਿਹੜਾ ਸੀਗਾ ਇਹ ਵੱਡਾ ਕਲੈਸ਼ ਤੇ ਵੱਡਾ ਟਕਰਾਅ ਜਿਹੜਾ ਸੀਗਾ ਦੇਖਣ ਨੂੰ ਮਿਲਿਆ। ਉਸ ਤੋਂ ਬਾਅਦ ਵੀ ਕਿਸਾਨਾਂ ਨੇ ਜਿਹੜਾ ਸੀਗਾ ਭਗਵੰਤ ਮਾਨ ਦੇ ਘਰ ਦਾ ਘਿਰਾਓ ਦਾ ਐਲਾਨ ਕੀਤਾ। ਫਿਰ ਉਹਨਾਂ ਦੇ ਲਗਾਤਾਰ ਜਿਹੜੇ ਕਿਸਾਨ ਸੀਗੇ ਉਹਨਾਂ ਵੱਲੋਂ ਭਗਵੰਤ ਮਾਨ ਦਾ, ਆਮ ਆਦਮੀ ਪਾਰਟੀ ਦਾ ਜਿਹੜਾ ਸੀਗਾ ਵਿਰੋਧ ਕੀਤਾ ਗਿਆ। ਉਹਨਾਂ ਦੇ ਭਗਵੰਤ ਮਾਨ ਦੇ ਘਰ ਦਾ ਵੀ ਜਿਹੜਾ ਸੀਗਾ ਘਿਰਾਓ ਕਰਕੇ ਜਿਹੜਾ ਸੀਗਾ ਕਿਸਾਨਾਂ ਨੇ ਵੱਡਾ ਧਰਨਾ ਪ੍ਰਦਰਸ਼ਨ ਕੀਤਾ। ਲਗਾਤਾਰ ਪੰਜਾਬ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੋਈ, ਕਿਸਾਨਾਂ ਨੂੰ ਜਿਹੜਾ ਸੀਗਾ ਬੇਰਹਿਮੀ ਤਰੀਕੇ ਦੇ ਨਾਲ ਪੁਲਿਸ ਚੁੱਕ ਕੇ ਲੈ ਕੇ ਜਾਂਦੀ ਹੈ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਝੜਪ ਹੁੰਦੀ ਹੈ ਪੰਜਾਬ ਪੁਲਿਸ ਤੇ ਕਿਸਾਨਾਂ ਦੇ ਵਿੱਚ ਤੇ ਇਸ ਤਰ੍ਹਾਂ ਦੀ ਵੱਡੀਆਂ ਤਸਵੀਰਾਂ ਜਿਹੜੀਆਂ ਸੀਗੀਆਂ ਵੇਖਣ ਨੂੰ ਮਿਲੀਆਂ। ਉਸ ਤੋਂ ਬਾਅਦ ਹੀ ਕਿਸਾਨ ਉਸ ਤੋਂ ਬਾਅਦ ਵੀ ਨਹੀਂ ਸ਼ਾਂਤ ਹੁੰਦੇ, ਕਿਉਂਕਿ ਕਿਸਾਨਾਂ 'ਚ ਰੋਸ ਸੀਗਾ। ਤੇ ਉਸ ਤੋਂ ਬਾਅਦ ਕਿਸਾਨਾਂ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵੱਡੇ ਲੀਡਰ ਤੇ ਐਮਐਲਏ ਉਹਨਾਂ ਦੀ ਜਿਹੜੇ ਸੀਗਾ ਰਸਤਾ ਰੋਕ ਕੇ ਉਹਨਾਂ ਨੂੰ ਘੇਰਨਾ ਸ਼ੁਰੂ ਕਰ ਦਿੱਤਾ। ਜੇ ਮੈਂ ਗੱਲ ਕਰਾਂ ਕਿਸਾਨਾਂ ਵੱਲੋਂ ਆਪ ਐਮਐਲਏ ਜੋਰਾ ਮਾਜਰਾ ਨੂੰ ਵੀ ਘੇਰਿਆ ਗਿਆ ਤੇ ਇਸ ਤਰ੍ਹਾਂ ਦੀ ਤਸਵੀਰਾਂ ਸਾਹਮਣੇ ਆ ਜਦੋਂ ਕਿ ਕਿਸਾਨਾਂ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਉਹਨਾਂ ਨੂੰ ਘੇਰ ਕੇ ਉਹਨਾਂ ਦੇ ਨਾਲ ਜਿਹੜਾ ਸੀਗਾ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਦੀਆਂ ਤਸਵੀਰਾਂ ਵੀ ਜਿਹੜੀ ਸੀਗਾ ਨਿਕਲ ਕੇ ਸਾਹਮਣੇ ਆਈਆਂ। ਇਸ ਤੋਂ ਬਾਅਦ ਹੀ ਹਜੇ ਮੁੱਦਾ ਚੱਲ ਹੀ ਰਿਹਾ ਸੀ ਕਿ ਇਸੇ ਦੌਰਾਨ ਜਿਹੜਾ ਸੀਗਾ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਸਕੀਮ ਜੋ ਸੀਗੀ ਅਨਾਉਂਸ ਕੀਤੀ ਗਈ, ਜਿਸ ਨੂੰ ਲੈ ਕੇ ਫਿਰ ਤੋਂ ਲਗਾਤਾਰ ਜਿਹੜਾ ਸੀਗਾ ਕਿਸਾਨਾਂ ਦਾ ਵਿਰੋਧ ਕਰਨਾ ਸ਼ੁਰੂ ਹੋ ਗਏ। ਕਿਸਾਨਾਂ ਵੱਲੋਂ ਵੱਡੇ ਆਰੋਪ ਲਗਾਏ ਕਿ ਬਿਨਾਂ ਮੁਆਵਜ਼ੇ ਦੇ ਸਾਡੀ ਜਿਹੜੀ ਜ਼ਮੀਨ ਹੈ ਪੰਜਾਬ ਸਰਕਾਰ ਹੜੱਪ ਰਹੀ, ਯਾਨੀ ਕਿ ਆਪਣੇ ਕਬਜ਼ਾ ਉੱਤੇ ਜਿਹੜੀ ਪੰਜਾਬ ਸਰਕਾਰੀ। ਇਸ ਤੋਂ ਬਾਅਦ ਵੀ ਜਿਹੜਾ ਕਿਸਾਨਾਂ ਦਾ ਇੱਕ ਹੋਰ ਮੁੱਦਾ ਜਿਹੜਾ ਸੀਗਾ ਭਖ ਗਿਆ। ਉਸ ਤੋਂ ਬਾਅਦ ਲਗਾਤਾਰ ਫਿਰ ਤੋਂ ਕਿਸਾਨ ਆਪਣੇ ਹੱਕ ਲਈ, ਆਪਣੀ ਜ਼ਮੀਨ ਲਈ ਜਿਹੜੇ ਸੀਗੇ ਲੜਦੇ ਨਜ਼ਰ ਆਏ। ਕਿਸਾਨ ਦੇ ਆਮ ਆਦਮੀ ਪਾਰਟੀ ਦੇ ਭਗਵੰਤ ਸਰਕਾਰ ਦੇ ਵਿਰੁੱਧ ਜਿਹੜੇ ਸੀਗੇ ਬੋਲਦੇ ਨਜ਼ਰ ਆਏ ਤੇ ਆਪਣੇ ਜਿਹੜੇ ਸੀਗੇ ਜ਼ਮੀਨਾਂ ਲਈ, ਆਪਣੇ ਹੱਕ ਲਈ ਕਿਸਾਨ ਜਿਹੜੇ ਸੀਗੇ ਦੋ ਹਜ਼ਾਰ ਪੱਚੀ 'ਚ ਲੜਦੇ ਆਏ। ਹਾਲੇ ਇਹ ਮੁੱਦਾ ਚੱਲ ਹੀ ਰਿਹਾ ਸੀ, ਮਤਲਬ ਇੰਨੀ ਤਸ਼ੱਦਦ ਕਹਿ ਲਓ ਜਾਂ ਇੰਨਾ ਕੁਝ ਜਿਹੜਾ ਸੀਗਾ ਕਿਸਾਨ ਨੂੰ ਦੋ ਹਜ਼ਾਰ ਪੱਚੀ 'ਚ ਵੇਖਣ ਨੂੰ ਮਿਲਿਆ। ਹਜੇ ਇਹ ਮੁੱਦਾ ਇਹ ਸਭ ਕੁਝ ਚੱਲ ਹੀ ਰਿਹਾ ਸੀ ਕਿ ਇਸੇ ਵਿਚਕਾਰ ਇਸ ਸਾਲ ਪੰਜਾਬ 'ਚ ਭਾਰੀ ਹੜ੍ਹ ਆ ਗਏ, ਜਿਸ ਨੇ ਪੰਜਾਬ 'ਚ ਬਹੁਤ ਜ਼ਿਆਦਾ ਤਬਾਹੀ ਮਚਾਈ। ਕਈ ਜ਼ਿਆਦਾ ਵੱਧ ਬਾਰਿਸ਼ ਜਿਹੜੀ ਸੀਗੀ ਦਰਜ ਕੀਤੀ ਗਈ, ਜਿਸ ਦੇ ਕਾਰਨ ਜਿਹੜਾ ਸੀਗਾ ਭਾਰੀ ਮੀਂਹ ਲਗਾਤਾਰ ਪੈਣ ਦੇ ਕਾਰਨ ਪੰਜਾਬ 'ਚ ਜਿਹੜੇ ਸੀਗੇ ਹੜ੍ਹ ਵੜ ਗਏ, ਸਥਿਤੀ ਬਣ ਗਈ। ਹਿਮਾਚਲ ਪ੍ਰਦੇਸ਼ 'ਚ ਹੋਈ ਬਾਰਿਸ਼ ਕਾਰਨ ਦਰਿਆਵਾਂ 'ਚ ਅਚਾਨਕ ਜਿਹੜਾ ਸੀਗਾ ਪੰਜਾਬ 'ਚ ਪਾਣੀ ਜਿਹੜਾ ਸੀਗਾ ਵੱਧ ਗਿਆ। ਪੰਜਾਬ ਦੇ ਸਤਲੁਜ, ਬਿਆਸ, ਰਾਵੀ ਅਤੇ ਘੱਗਰ ਦਰਿਆ ਦਾ ਜਿਹੜਾ ਉਫਾਨ ਤੇ ਜਿਹੜੇ ਸੀਗੀ ਉਹ ਪਹੁੰਚ ਗਿਆ, ਯਾਨੀ ਕਿ ਨਿਸ਼ਾਨ ਤੋਂ ਪਾਰ ਜਿਹੜੇ ਸੀਗੀ ਉਹ ਪਾਣੀ ਜਿਹੜਾ ਸੀਗਾ ਪੰਜਾਬ 'ਚ ਪਹੁੰਚ ਗਿਆ। ਇਸ ਦਾ ਨਤੀਜਾ ਵੀ ਪੰਜਾਬ ਦੇ ਮੈਦਾਨੀ ਇਲਾਕਿਆਂ 'ਚ ਵੇਖਣ ਨੂੰ ਮਿਲਿਆ, ਜਿਹੜਾ ਭਾਰੀ ਹੜ੍ਹ ਦਾ ਜਿਹੜਾ ਸੀਗਾ ਇਸ ਇਲਾਕੇ ਨੂੰ ਸਾਹਮਣਾ ਕਰਨਾ ਪਿਆ। ਸਭ ਤੋਂ ਵੱਧ ਜਿਹੜੇ ਜਿਹੜੇ ਪ੍ਰਭਾਵਿਤ ਹੋਈ ਸੀ ਦੋ ਹਜ਼ਾਰ ਪੱਚੀ ਦੇ ਹੜ੍ਹ 'ਚ, ਖਾਸ ਕਰਕੇ ਇਹਨਾਂ ਜ਼ਿਲ੍ਹਿਆਂ ਨੂੰ ਜ਼ਿਆਦਾ ਨੁਕਸਾਨ ਪਹੁੰਚਿਆ, ਜਿਸ 'ਚ ਲੁਧਿਆਣਾ, ਫਿਰੋਜ਼ਪੁਰ, ਪਟਿਆਲਾ, ਸੰਗਰੂਰ, ਮੋਗਾ, ਫਾਜ਼ਿਲਕਾ, ਰੂਪਨਗਰ, ਇਹ ਇਸ ਹਲਕਿਆਂ ਨੂੰ, ਇਸ ਜਿਹੜੇ ਸੀਗੇ ਮਾਨਸਾ, ਇਹਨਾਂ ਨੂੰ ਜਿਹੜਾ ਸੀਗਾ ਜ਼ਿਆਦਾ ਹੜ੍ਹ ਦਾ ਸਾਹਮਣਾ ਕਰਨਾ ਪਿਆ। ਕਈ ਪਿੰਡਾਂ 'ਚ ਜਿਹੜਾ ਸੀਗਾ ਪਾਣੀ ਜਿਹੜਾ ਸੀਗਾ ਘਰ ਦੇ ਚਾਰ ਚਾਰ ਫੁੱਟ ਤੱਕ ਪਾਣੀ ਭਰ ਗਿਆ ਸੀ। ਤਾਂ ਉਸ ਤੋਂ ਬਾਅਦ ਐਨਡੀਆਰਐਫ ਦੀ ਟੀਮ, ਆਰਮੀ ਵੱਲੋਂ ਜਿਹੜਾ ਸੀਗਾ ਲੋਕਾਂ ਨੂੰ ਉਹਨਾਂ ਦੇ ਘਰ ਵਿੱਚ ਜਾ ਕੇ ਜਿਹੜਾ ਸੀਗਾ ਬਚਾਇਆ ਗਿਆ। ਤਸਵੀਰਾਂ ਸਾਹਮਣੇ ਹੈ। ਹੜ੍ਹ ਨੇ ਪੂਰਾ ਹੀ ਪੰਜਾਬ ਜਿਹੜਾ ਸੀਗਾ, ਪੰਜਾਬ ਦੇ ਕਿਸਾਨਾਂ ਦਾ ਜੇ ਗੱਲ ਕਰੀਏ ਵੱਡਾ ਨੁਕਸਾਨ ਉਹਨਾਂ ਦੀ ਫਸਲਾਂ ਦਾ ਕੀਤਾ। ਉਸ ਤੋਂ ਬਾਅਦ ਘਰਾਂ ਦੇ ਘਰ ਵੀ ਕਈ ਕਿਸਾਨਾਂ ਦੇ ਤੇ ਲੋਕਾਂ ਦੇ ਜਿਹੜੇ ਸੀਗੇ ਪਾਣੀ 'ਚ ਜਿਹੜੇ ਸੀਗੇ ਰੁੜ ਗਏ, ਡਿੱਗ ਗਏ ਤੇ ਵੱਡਾ ਫਸਲਾਂ ਦਾ ਨੁਕਸਾਨ ਜਿਹੜਾ ਸੀਗਾ, ਉਹ ਤਬਾਹੀ ਜਿਹੜੀ ਸੀਗੀ ਪੰਜਾਬ ਨੂੰ ਇਸ ਸਾਲ ਵੇਖਣ ਨੂੰ ਮਿਲੀ, ਜਿਸ ਕਾਰਨ ਕਿਸਾਨਾਂ ਦਾ ਵੱਡੀ ਜਿਹੜੀ ਸੀਗੀ ਹਜ਼ਾਰਾਂ ਏਕੜ ਦੀ ਜਿਹੜੀ ਖੇਤੀਬਾੜੀ ਸੀਗੀ ਉਸ ਦਾ ਨੁਕਸਾਨ ਹੋਇਆ। ਇਸ ਦੇ ਨਾਲ ਹੀ ਕਿਸਾਨ ਦੇ ਜਿਹੜੇ ਪਸ਼ੂ ਸੀ ਉਸ ਦਾ ਵੀ ਵੱਡਾ ਨੁਕਸਾਨ ਜਿਹੜਾ ਸੀਗਾ ਕਿਸਾਨ ਨੂੰ ਇਸ ਦੌਰਾਨ ਦੇਖਣ ਨੂੰ ਮਿਲਿਆ। ਇਸ ਦੌਰਾਨ ਪੰਜਾਬ 'ਚ ਜਿਹੜੇ ਸੀਗੇ ਜਿਹੜੇ ਵੱਡੇ ਪੰਜਾਬੀ ਕਈ ਸਿੰਗਰ ਵੀ ਸੀਗੇ ਉਹ ਵੀ ਮਦਦ ਲਈ ਅੱਗੇ ਆਏ। ਜੇ ਗੱਲ ਕਰੀਏ ਦਿਲਜੀਤ ਦੋਸਾਂਝ ਹੋਣ, ਕਰਨ ਔਜਲਾ, ਐਮੀ ਵਿਰਕ ਹੋਣ, ਮਨਕੀਰਤ ਔਲਖ ਤੇ ਬਾਦਸ਼ਾਹ, ਇਸ ਤਰ੍ਹਾਂ ਦੇ ਪੰਜਾਬੀ ਵੱਡੇ ਸਿੰਗਰ ਵੀ ਇਸ ਔਖੀ ਘੜੀ 'ਚ ਪੰਜਾਬ ਦੇ ਨਾਲ ਖੜਦੇ ਨਜ਼ਰ ਆਏ ਤੇ ਉਹਨਾਂ ਵੱਲੋਂ ਪੰਜਾਬ ਦੀ ਇਸ ਔਖੀ ਘੜੀ 'ਚ ਸਹਾਇਤਾ ਵੀ ਕੀਤੀ ਗਈ। ਲੇਕਿਨ ਇਹ ਜਿਹੜਾ ਪੂਰਾ ਇਸ ਸਾਲ ਜੋ ਸੀਗਾ ਹੜ੍ਹਾਂ ਨੇ ਕਿਸਾਨਾਂ ਦਾ ਨੁਕਸਾਨ ਕੀਤਾ, ਇਸ ਦੇ ਨਾਲ ਹੀ ਜਿਹੜਾ ਉਹਨਾਂ ਦੇ ਨਾਲ ਹੋਰ ਬਾਕੀ ਜਿਹੜੀ ਆਪਣੇ ਹੱਕਾਂ ਨੂੰ ਲੈ ਕੇ ਜਿਹੜੀ ਲੜਾਈ ਸੀਗੀ ਉਹ ਪੰਜਾਬ ਤੇ ਕੇਂਦਰ ਸਰਕਾਰ ਨਾਲ ਲੜੀ ਗਈ ਤੇ ਇਸੇ ਵਿਚਕਾਰ ਜਿਹੜੀ ਸੀਗੀ ਉਹਨਾਂ ਦੀ ਤਗੜੀ ਲੜਾਈ ਜਿਹੜੀ ਸੀਗੀ ਪੁਲਿਸ ਦੇ ਨਾਲ ਤੇ ਸਰਕਾਰ ਦੇ ਨਾਲ ਵੇਖਣ ਨੂੰ ਮਿਲੀ। ਤੇ ਇਸ ਦੋ ਹਜ਼ਾਰ ਪੱਚੀ 'ਚ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਜਿਹੜੇ ਸੀਗਾ ਬੇਹੱਦ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਕਰਨਾ ਪਿਆ, ਆਪਣੇ ਹੱਕਾਂ ਲਈ ਵੀ ਲੜਨਾ ਪਿਆ ਤੇ ਇਸ ਦੇ ਨਾਲ ਹੀ ਜਿਹੜੀ ਹੜ੍ਹ ਨੇ ਜਿਹੜੀ ਸੀਗੀ ਇਸ ਸਾਲ ਕਿਸਾਨ ਦਾ ਵੱਡਾ ਨੁਕਸਾਨ ਜ਼ਰੂਰ ਕੀਤਾ। ਖੈਰ ਹੁਣ ਇਹ ਦੋ ਹਜ਼ਾਰ ਪੱਚੀ ਜਿਹੜਾ ਸੀਗਾ ਕਿਸਾਨਾਂ ਲਈ ਕਾਫੀ ਜਿਹੜਾ ਸੀਗਾ ਭਾਰੀ ਸਾਬਿਤ ਹੋਇਆ ਤੇ ਕਾਫੀ ਨੁਕਸਾਨ ਜਿਹੜਾ ਸੀਗਾ ਇਸ ਸਾਲ ਕਿਸਾਨਾਂ ਨੂੰ ਵੇਖਣ ਨੂੰ ਮਿਲਿਆ। ਫਿਲਹਾਲ ਹੁਣ ਨਵਾਂ ਸਾਲ ਆਉਣ ਵਾਲਾ ਹੈ ਤੇ ਹੁਣ ਉਮੀਦ ਹੈ ਕਿ ਆਉਣ ਵਾਲੇ ਸਾਲ 'ਚ ਕਿਸਾਨਾਂ ਦੇ ਹੱਕ 'ਚ ਜਿਹੜੇ ਸੀਗਾ ਫੈਸਲੇ ਜ਼ਰੂਰ ਹੋਣਗੇ ਤੇ ਆਖਿਰਕਾਰ ਕਿਸਾਨਾਂ ਨੂੰ ਜਿਹੜਾ ਆਪਣਾ ਜਿਹੜਾ ਹੱਕ ਹੈ ਉਹ ਜ਼ਰੂਰ ਮਿਲੇਗਾ।